ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Gk with gurpreet kaur ਦੇ ਵਿੱਚ। ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ ਅੱਜ ਆਪਾਂ ਕਰਾਂਗੇ ਕਿਰਿਆ। ਕਿਰਿਆ ਦੇ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ ਐਮਸੀਕਿਊਜ਼ ਪੁਰਾਣੇ ਪੇਪਰਸ ਦੇ ਵਿੱਚ ਆ ਚੁੱਕੇ ਆ, ਉਹ ਆਪਾਂ ਅੱਜ ਦੀ ਕਲਾਸ ਦੇ ਵਿੱਚ ਲੈ ਕੇ ਆਏ ਹਾਂ। ਕਲਾਸ ਤੁਹਾਡੇ ਲਈ ਹੈਲਪਫੁਲ ਤਾਂ ਰਹੂਗੀ ਕਿਉਂਕਿ ਇੱਕ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਪੁਰਾਣੇ ਪੇਪਰਾਂ ਦੇ ਵਿੱਚ ਕਿੱਦਾਂ ਦੇ ਕੁਐਸਚਨ ਫਰੇਮ ਹੁੰਦੇ ਆ ਤੇ ਤੁਹਾਨੂੰ ਕਿਹੜੇ ਲੈਵਲ ਦੀ ਤਿਆਰੀ ਜਿਹੜੀ ਉਹ ਕਰਨੀ ਚਾਹੀਦੀ ਹੈ, ਕਿਹੋ ਜਿਹੀ ਸਟੱਡੀ ਕਰਨੀ ਚਾਹੀਦੀ ਹੈ। ਤੇ ਨਾਲ ਦੀ ਨਾਲ ਹੀ ਜਿਹੜੀ ਵੀ ਆਪਣੇ ਕੋਲ ਐਮਸੀਕਿਊਜ਼ ਆਉਂਦੇ ਜਾਣਗੇ, ਉਹਨੂੰ ਆਪਾਂ ਡਿਸਕਸ ਕਰਦੇ ਜਾਵਾਂਗੇ, ਜਿਹਦੇ ਨਾਲ ਤੁਹਾਡੇ ਡਾਊਟਸ ਕਲੀਅਰ ਹੁੰਦੇ ਜਾਣਗੇ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਰਿਆ ਕੀ ਹੁੰਦੀ ਹੈ। ਜਿਹਦੇ ਤੋਂ ਸਾਨੂੰ ਕਿਸੇ ਕੰਮ ਦੇ ਹੋਣ ਦਾ ਬੋਧ ਪਤਾ ਲੱਗੇ, ਜਿਹਦੇ ਤੋਂ ਕੰਮ ਦੇ ਹੋਣ ਦਾ ਪਤਾ ਚੱਲੇ, ਉਹਨੂੰ ਬੋਲਦੇ ਆ ਕਿਰਿਆ। ਠੀਕ ਹੈ ਜੀ। ਤੇ ਕਿਰਿਆ ਜਿਹੜੀ ਆ, ਜਿਵੇਂ ਕਿ ਪੜ੍ਹਨਾ, ਖੇਡਣਾ, ਖਾਣਾ, ਪੀਣਾ, ਸੌਣਾ, ਇਹ ਸਾਰੀਆਂ ਕੀ ਨੇ? ਕਿਰਿਆ ਨੇ, ਕਿਉਂਕਿ ਇਹਦੇ ਤੋਂ ਕੁਝ ਪਤਾ ਚੱਲਦਾ ਹੈ ਕੰਮ ਦੇ ਹੋਣ ਦਾ, ਉਹਨੂੰ ਬੋਲਦੇ ਆ ਕਿਰਿਆ। ਨੈਕਸਟ ਆਪਾਂ ਦੇਖਦੇ ਹਾਂ ਜੀ, ਗੁਰਜਪ ਖੇਡਦਾ ਹੈ ਵਾਕ ਵਿੱਚ ਖੇਡਦਾ ਕੀ ਹੈ? ਹੁਣ ਇੱਕ ਵਾਕ ਹੈ ਆਪਣੇ ਕੋਲ, ਗੁਰਜਪ ਖੇਡਦਾ ਹੈ। ਖੇਡਦਾ ਆਪਾਂ ਇਹਦੇ ਵਿੱਚ ਦੱਸਣਾ ਕੀ ਹੈ, ਨਾਂਵ ਹੈ, ਪੜਨਾਂਵ ਹੈ, ਕਿਰਿਆ ਹੈ ਜਾਂ ਵਿਸ਼ੇਸ਼ਣ ਹੈ। ਤੇ ਇਹਦੀ ਰਾਈਟ ਆਪਸ਼ਨ ਜਿਹੜੀ ਹੋਊਗੀ ਕਿਰਿਆ, ਕਿਉਂਕਿ ਗੁਰਜਪ ਜਿਹੜਾ ਉਹ ਤਾਂ ਨਾਮ ਹੈ, ਤੇ ਕੀ ਕਰ ਰਿਹਾ ਗੁਰਜਪ? ਖੇਡ ਰਿਹਾ, ਜਿਹਦੇ ਤੋਂ ਕੰਮ ਦੇ ਹੋਣ ਦਾ ਪਤਾ ਲੱਗ ਰਿਹਾ ਕਿ ਖੇਡ ਰਿਹਾ ਉਹ। ਇਹ ਹੈ ਆਪਣੇ ਕੋਲ ਕਿਰਿਆ। ਨੈਕਸਟ ਹੈ ਜੀ ਆਪਣੇ ਕੋਲ, ਉਹ ਸਵੇਰ ਤੋਂ ਪੜ੍ਹ ਰਿਹਾ ਹੈ ਵਾਕ ਵਿੱਚ ਕਿਰਿਆ ਦੀ ਕਿਹੜੀ ਅਵਸਥਾ ਹੈ? ਆਪਸ਼ਨਸ ਨੇ ਸਾਡੇ ਕੋਲ ਸਧਾਰਨ ਅਵਸਥਾ, ਸੰਭਾਵਨਾਰਥਕ ਅਵਸਥਾ, ਪ੍ਰੇਰਨਾਤਮਕ ਅਵਸਥਾ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਰਾਜੇ, ਕੁਐਸਚਨ ਨੂੰ ਸੋਲਵ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀਆਂ ਕਿਰਿਆ ਉਹਦੀਆਂ ਤਿੰਨ ਅਵਸਥਾ ਹੁੰਦੀਆਂ ਨੇ। ਮੈਂ ਕਿਰਿਆ ਦੀ ਟਾਈਪਸ ਦੀ ਗੱਲ ਨਹੀਂ ਕਰ ਰਹੀ, ਉਹਦੀਆਂ ਅਵਸਥਾ ਦੀ ਗੱਲ ਕਰ ਰਹੀ। ਤਿੰਨ ਅਵਸਥਾ ਹੁੰਦੀਆਂ, ਸਧਾਰਨ, ਸੰਭਾਵਨਾਰਥਕ ਤੇ ਪ੍ਰੇਰਨਾਰਥਕ। ਸਧਾਰਨ ਦੇ ਵਿੱਚ ਤਾਂ ਹੁੰਦਾ ਹੈ ਸਧਾਰਨ ਕੋਈ ਕੰਮ ਹੋ ਰਿਹਾ, ਜਿਵੇਂ ਬੱਚਾ ਰੋਟੀ ਖਾ ਰਿਹਾ ਹੈ, ਬੱਚਾ ਰੋਟੀ ਖਾ ਰਿਹਾ ਸਧਾਰਨ ਹੈ। ਸੰਭਾਵਨਾਰਥਕ ਦੇ ਵਿੱਚ ਹੁੰਦਾ ਜਦੋਂ ਕੋਈ ਸੰਭਾਵਨਾ ਪੈਦਾ ਹੋ ਜੇ, ਜਿਵੇਂ ਕਿ ਕੱਲ੍ਹ ਮੀਂਹ ਆਵੇਗਾ। ਹੁਣ ਕੱਲ੍ਹ ਨੂੰ ਮੀਂਹ ਆ ਵੀ ਸਕਦਾ ਤੇ ਨਹੀਂ ਵੀ ਆ ਸਕਦਾ। ਜਿਵੇਂ ਅੱਜ ਮਹਿਮਾਨ ਆਉਣਗੇ, ਮਹਿਮਾਨ ਅੱਜ ਆਉਣਗੇ, ਆ ਵੀ ਸਕਦੇ ਤੇ ਨਹੀਂ ਵੀ ਆ ਸਕਦੇ। ਥਰਡ ਹੈ ਜੀ ਆਪਣੇ ਕੋਲ ਪ੍ਰੇਰਨਾਤਮਕ ਅਵਸਥਾ, ਜਿਹਦੇ ਵਿੱਚ ਕਿਸੇ ਨੂੰ ਪ੍ਰੇਰਨਾ ਦੇ ਕੇ ਕੋਈ ਕੰਮ ਕਰਵਾਇਆ ਜਾਂਦਾ ਹੈ। ਜਿਵੇਂ ਕਿ ਫੋਰ ਐਗਜ਼ਾਮਪਲ, ਤੁਸੀਂ ਕੱਲ੍ਹ ਆਇਓ ਆਪਾਂ ਖੇਡਾਂਗੇ, ਕਿ ਉਹਨਾਂ ਨੂੰ ਪ੍ਰੇਰਨਾ ਦੇਤੀ ਕਿ ਕੱਲ੍ਹ ਆਇਓ, ਕੱਲ੍ਹ ਆਇਓ ਆਪਾਂ ਖੇਡਾਂਗੇ। ਤੇ ਇਹਦੇ ਵਿੱਚ ਕਿਰਿਆ ਵੀ ਹੋ ਰਹੀ ਹੈ ਕਿ ਕੱਲ੍ਹ ਆਇਓ, ਆਉਣਗੇ ਤੇ ਕਿਰਿਆ ਹੋਊਗੀ ਤੇ ਆਪਾਂ ਖੇਡਾਂਗੇ। ਠੀਕ ਹੈ, ਇਹ ਪ੍ਰੇਰਨਾ ਦੇ ਕੇ ਜਦੋਂ ਕੋਈ ਕੰਮ ਕਰਵਾਇਆ ਜਾਂਦਾ ਉਹਨੂੰ ਬੋਲਦੇ ਆ ਪ੍ਰੇਰਨਾਰਥਕ ਅਵਸਥਾ। ਤਿੰਨੋਂ ਅਵਸਥਾਵਾਂ ਦੀ ਆਪਾਂ ਗੱਲ ਕਰ ਲਈਏ, ਹੁਣ ਇਹਨਾਂ ਦੇ ਐਮਸੀਕਿਊ ਸੋਲਵ ਕਰਾਂਗੇ। ਉਹ ਸਵੇਰ ਤੋਂ ਪੜ੍ਹ ਰਿਹਾ ਹੈ ਵਾਕ ਦੀ ਕਿਹੜੀ ਅਵਸਥਾ ਹੈ? ਤੇ ਇਹ ਆਪਣੇ ਕੋਲ ਸਧਾਰਨ, ਕਿਉਂਕਿ ਨਾ ਤਾਂ ਇਹਦੇ ਵਿੱਚ ਕੋਈ ਸੰਭਾਵਨਾ ਹੈ ਤੇ ਨਾ ਹੀ ਕੋਈ ਪ੍ਰੇਰਨਾ ਦਿੱਤੀ ਗਈ ਹੈ। ਤਾਂ ਰਾਈਟ ਆਪਸ਼ਨ ਹੈ ਆਪਣੇ ਕੋਲ ਊੜਾ, ਸਧਾਰਨ ਅਵਸਥਾ।
ਨੈਕਸਟ ਆਪਣੇ ਕੋਲ, ਤੁਸੀਂ ਸਾਰੇ ਚਲੇ ਜਾਓ ਤੇ ਕੱਲ੍ਹ ਆਇਓ, ਵਾਕ ਵਿੱਚ ਕਿਰਿਆ ਦੀ ਕਿਹੜੀ ਕਿਸਮ ਹੈ? ਸਧਾਰਨ, ਸੰਭਾਵਨਾਰਥਕ, ਪ੍ਰੇਰਨਾਰਥਕ, ਉਪਰੋਕਤ ਕੋਈ ਵੀ ਨਹੀਂ, ਉਪ ਸੌਰੀ ਉਪਰੋਕਤ ਸਾਰੇ। ਤਾਂ ਦੇਖੋ ਜੀ, ਤੁਸੀਂ ਸਾਰੇ ਚਲੇ ਜਾਓ, ਚਲੇ ਜਾਓ ਕਿਰਿਆ ਹੋ ਰਹੀ ਹੈ ਤੇ ਕੱਲ੍ਹ ਆਇਓ ਪ੍ਰੇਰਨਾ ਦਿੱਤੀ ਜਾ ਰਹੀ ਹੈ, ਤਾਂ ਆਪਸ਼ਨ ਈੜੀ ਦੇ ਨਾਲ ਚੱਲਾਂਗੇ, ਪ੍ਰੇਰਨਾਰਥਕ ਅਵਸਥਾ ਹੈ ਕਿਰਿਆ ਦੀ। ਨੈਕਸਟ ਆਪਣੇ ਕੋਲ, ਸ਼ਾਇਦ ਮੈਂ ਕੱਲ੍ਹ ਪੰਜਾਬੀ ਦਾ ਮੌਕ ਟੈਸਟ ਲੈ ਕੇ ਆਵਾਂ, ਵਾਕ ਵਿੱਚ ਕਿਰਿਆ ਦੀ ਕਿਹੜੀ ਅਵਸਥਾ ਹੈ? ਹੁਣ ਦੇਖੋ, ਸ਼ਾਇਦ ਮੈਂ ਕੱਲ੍ਹ ਪੰਜਾਬੀ ਦਾ ਮੌਕ ਟੈਸਟ ਲੈ ਕੇ ਆਵਾਂ, ਸ਼ਾਇਦ ਦੇ ਵਿੱਚ ਜੇ ਤਾਂ ਮੇਰੇ ਕੋਲ ਕੱਲ੍ਹ ਟਾਈਮ ਹੋਇਆ ਤੇ ਮੈਂ ਪੰਜਾਬੀ ਦਾ ਮੌਕ ਟੈਸਟ ਪ੍ਰਿਪੇਅਰ ਕਰਕੇ ਲੈ ਕੇ ਆ ਵੀ ਸਕਦੀ ਹਾਂ, ਤੇ ਜੇ ਮੇਰੇ ਕੋਲ ਟਾਈਮ ਨਾ ਹੋਇਆ ਤੇ ਨਹੀਂ ਵੀ। ਤਾਂ ਸੰਭਾਵਨਾ ਇਹਦੇ ਵਿੱਚ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਤੇ ਆਪਸ਼ਨ ਐੜੇ ਦੇ ਨਾਲ ਚੱਲਾਂਗੇ, ਸੰਭਾਵਨਾਰਥਕ ਅਵਸਥਾ। I hope ਤੁਹਾਨੂੰ ਤਿੰਨੋਂ ਅਵਸਥਾਵਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ, ਸਧਾਰਨ, ਸੰਭਾਵਨਾਰਥਕ ਤੇ ਪ੍ਰੇਰਨਾਰਥਕ, ਇਹ ਕਿਰਿਆ ਦੀਆਂ ਤਿੰਨ ਅਵਸਥਾ ਨੇ। ਨੈਕਸਟ ਹੈ ਆਪਣੇ ਕੋਲ ਬੱਚੇ, ਰਾਹੁਲ ਛੱਡ ਗਿਆ ਕਿਰਿਆ ਦੀ ਕਿਹੜੀ ਕਿਸਮ ਹੈ? ਹੁਣ ਆਪਣੇ ਕੋਲ ਆ ਗਈਆਂ ਕਿਸਮਾਂ। ਕਿਸਮਾਂ ਕਿਰਿਆ ਦੀਆਂ ਜਿਹੜੀਆਂ ਮੇਨ ਕਿਸਮਾਂ ਹੁੰਦੀਆਂ ਨੇ ਉਹ ਹੁੰਦੀਆਂ ਨੇ ਦੋ, ਇੱਕ ਹੁੰਦੀ ਅਕਰਮਕ ਕਿਰਿਆ ਤੇ ਇੱਕ ਹੁੰਦੀ ਹੈ ਸਕਰਮਕ ਕਿਰਿਆ। ਜਿਹੜੀ ਅਕਰਮਕ ਕਿਰਿਆ ਹੁੰਦੀ ਹੈ ਇਹ ਹੁੰਦੀ ਹੈ ਕਰਮ ਰਹਿਤ, ਇਹਦੇ ਵਿੱਚ ਕਰਮ ਨਹੀਂ ਹੁੰਦਾ, ਕਰਮ ਰਹਿਤ ਹੁੰਦੀ ਹੈ। ਤੇ ਜਿਹੜੀ ਸਕਰਮਕ ਕਿਰਿਆ ਹੁੰਦੀ ਹੈ ਇਹਦੇ ਵਿੱਚ ਕਰਤਾ ਵੀ ਹੁੰਦਾ ਤੇ ਕਰਮ ਵੀ ਹੁੰਦਾ ਤੇ ਕਿਰਿਆ ਵੀ ਹੁੰਦੀ ਹੈ। ਕਰਤਾ, ਕਰਮ ਤੇ ਕਿਰਿਆ, ਤਿੰਨੋਂ ਚੀਜ਼ਾਂ ਇਹਦੇ ਵਿੱਚ ਆਉਂਦੀਆਂ ਨੇ ਰਾਜੇ, ਕਰਤਾ, ਕਰਮ ਤੇ ਕਿਰਿਆ। ਉੱਪਰ ਵਾਲੇ ਦੇ ਵਿੱਚ ਆਪਣੇ ਕੋਲ ਕਰਮ ਨਹੀਂ ਹੁੰਦਾ, ਕਰਤਾ ਤੇ ਕਿਰਿਆ ਦੋਨੋਂ ਹੁੰਦੀਆਂ ਨੇ ਅਕਰਮਕ ਕਿਰਿਆ ਦੇ ਵਿੱਚ, ਪਰ ਉੱਥੇ ਕਰਮ ਨਹੀਂ ਹੁੰਦਾ। ਜਿਵੇਂ ਕਿ ਆਪਾਂ ਗੱਲ ਕਰੀਏ ਗੁਰਜਪ ਖੇਡਦਾ ਹੈ। ਹੁਣ ਗੁਰਜਪ ਖੇਡਦਾ ਹੈ, ਗੁਰਜਪ ਕੀ ਉਹਦੇ ਵਿੱਚ ਕਰਤਾ ਤੇ ਖੇਡਦਾ ਕੀ ਕਿਰਿਆ, ਪਰ ਕਰਮ ਨਹੀਂ ਹੈਗਾ, ਕੀ ਖੇਡਦਾ ਇਹ ਨਹੀਂ ਪਤਾ ਲੱਗ ਰਿਹਾ। ਜੇ ਉੱਥੇ ਹੁੰਦਾ ਕਿ ਗੁਰਜਪ ਫੁੱਟਬਾਲ ਖੇਡ ਰਿਹਾ ਤੇ ਫਿਰ ਉਹਦੇ ਵਿੱਚ ਕਰਤਾ ਵੀ ਸੀ, ਕਰਮ ਵੀ ਸੀ ਤੇ ਕਿਰਿਆ ਵੀ ਸੀ। I hope ਤੁਹਾਨੂੰ ਦੋਨੋਂ ਕਲੀਅਰ ਹੋ ਗਏ। ਹੁਣ ਦੇਖਦੇ ਹਾਂ ਰਾਹੁਲ ਛੱਡ ਗਿਆ ਕਿਰਿਆ ਦੀ ਕਿਹੜੀ ਕਿਸਮ ਹੈ, ਤੇ ਇਹਦੇ ਵਿੱਚ ਰਾਜੇ ਕਰਮ ਨਹੀਂ ਹੈਗਾ, ਰਾਹੁਲ ਕਰਤਾ ਵੀ ਹੈਗਾ ਤੇ ਕਿਰਿਆ ਵੀ ਆ ਗਈ, ਛੱਡ ਗਿਆ, ਪਰ ਕਰਮ ਨਹੀਂ ਪਤਾ ਕਿ ਕੀ ਛੱਡ ਗਿਆ, ਤੇ ਇਸ ਕਰਕੇ ਊੜੇ ਆਪਸ਼ਨ ਆਪਸ਼ਨ ਦੇ ਨਾਲ ਚੱਲਾਂਗੇ, ਅਕਰਮਕ ਕਿਰਿਆ। ਜੇ ਇੱਥੇ ਹੁੰਦਾ ਰਾਹੁਲ ਸਕੂਲ ਛੱਡ ਗਿਆ, ਫਿਰ ਨਾਲ ਕਰਮ ਵੀ ਹੋਣਾ ਸੀ, ਫਿਰ ਇਹ ਬਣਨੀ ਸੀ ਸਕਰਮਕ ਕਿਰਿਆ। ਨੈਕਸਟ ਐਮਸੀਕਿਊ ਆਪਣੇ ਕੋਲ, ਮਾਸਟਰ ਨੇ ਮੈਨੂੰ ਡੰਡੇ ਨਾਲ ਕੁੱਟਿਆ, ਵਾਕ ਵਿੱਚ ਕਿਰਿਆ ਦੀ ਕਿਹੜੀ ਕਿਸਮ ਹੈ? ਪਿੱਛੇ ਆਪਾਂ ਡਿਸਕਸ ਕਰਕੇ ਆਏ ਹਾਂ ਕਿ ਜਿਹਦੇ ਵਿੱਚ ਕਰਮ, ਕਰਤਾ ਤੇ ਕਿਰਿਆ ਤਿੰਨੋਂ ਚੀਜ਼ਾਂ ਹੋਣ, ਉਹ ਹੁੰਦੀ ਹੈ ਸਕਰਮਕ ਕਿਰਿਆ। ਹੁਣ ਇਹਦੇ ਵਿੱਚ ਮਾਸਟਰ ਜਿਹੜਾ ਉਹ ਕਰਤਾ, ਡੰਡਾ ਜਿਹੜਾ ਉਹ ਕਰਮ ਹੈ ਤੇ ਕੁੱਟਿਆ ਕਿਰਿਆ ਹੈ, ਕਿ ਜਿਹਦੇ ਵਿੱਚ ਕਰਮ, ਕਰਤਾ ਤੇ ਕਿਰਿਆ ਤਿੰਨੋਂ ਚੀਜ਼ਾਂ ਆ ਜਾਣ ਉਹ ਹੁੰਦਾ ਆਪਣੇ ਕੋਲ ਸਕਰਮਕ ਕਿਰਿਆ। ਊੜੇ ਆਪਸ਼ਨ ਦੇ ਨਾਲ ਚੱਲਾਂਗੇ, ਸਕਰਮਕ ਕਿਰਿਆ। ਇਹਨਾਂ ਨੂੰ ਤੁਸੀਂ ਧਿਆਨ 'ਚ ਰੱਖਣਾ, ਪੇਪਰ ਦੇ ਵਿੱਚ ਐਦਾਂ ਦੇ ਹੀ ਕੁਐਸਚਨ ਬਣਦੇ ਆ ਤੇ ਉੱਤੇ ਉੱਥੇ ਆਪਾਂ ਕਨਫਿਊਜ਼ ਹੋ ਜਾਂਦੇ ਹਾਂ।
ਨੈਕਸਟ ਹੈ ਰਾਜੇ ਆਪਣੇ ਕੋਲ, ਉਹ ਚੰਗਾ ਸੀ ਵਾਕ ਵਿੱਚ ਕਿਰਿਆ ਦਾ ਕਿਹੜਾ ਰੂਪ ਹੈ? ਹੁਣ ਰਾਜੇ ਕਿਰਿਆ ਦੇ ਰੂਪ ਦੀ ਗੱਲ ਆ ਗਈ। ਹੁਣ ਕਿਰਿਆ ਦੇ ਜਿਹੜੇ ਰੂਪ ਹੈ ਉਹ ਹੁੰਦੇ ਆ ਤਿੰਨ ਆਪਣੇ ਕੋਲ। ਇੱਕ ਹੁੰਦਾ ਹੈ ਆਪਣੇ ਕੋਲ ਸੰਸਰੰਗੀ ਕਿਰਿਆ, ਵੈਰੀ ਵੈਰੀ ਇੰਪੋਰਟੈਂਟ, ਬਹੁਤ ਵਾਰ ਪੇਪਰ ਦੇ ਵਿੱਚ ਪੁੱਛੀ ਜਾਂਦੀ ਹੈ। ਤਿੰਨ ਰੂਪ ਹੁੰਦੇ ਆ ਸੰਸਰੰਗੀ ਕਿਰਿਆ, ਇੱਕ ਹੁੰਦੀ ਹੈ ਸਹਾਇਕ ਕਿਰਿਆ ਤੇ ਇੱਕ ਆਪਣੇ ਕੋਲ ਹੁੰਦੀ ਹੈ ਮੁੱਖ ਕਿਰਿਆ। ਇਹਨਾਂ ਤਿੰਨਾਂ ਦੇ ਵਿੱਚੋਂ ਵੀ ਬਹੁਤ ਕੁਐਸਚਨ ਬਣਦੇ ਹੁੰਦੇ ਆ, ਆਪਾਂ ਤਿੰਨਾਂ ਨੂੰ ਡਿਸਕਸ ਕਰਾਂਗੇ। ਜਿਹੜੀ ਸੰਸਰੰਗੀ ਕਿਰਿਆ ਹੁੰਦੀ ਹੈ ਰਾਜੇ, ਉਹਦੇ ਵਿੱਚ ਹੈ ਤੇ ਸੀ ਆਉਂਦਾ। ਜਿਹੜੇ ਵਾਕਾਂ ਦੇ ਵਿੱਚ ਹੈ ਤੇ ਸੀ ਆਵੇ, ਉਹ ਹੁੰਦੇ ਆਪਣੇ ਕੋਲ ਸੰਸਰੰਗੀ ਕਿਰਿਆ। ਜਿਵੇਂ ਕਿ ਆ ਵਾਕ ਦੇ ਵਿੱਚ ਹੀ ਉਹ ਚੰਗਾ ਸੀ, ਚੰਗਾ ਸੀ, ਜਿਹੜੀ ਇੱਥੇ ਸੀ ਜਿਹੜੀ ਉਹ ਕਿਰਿਆ, ਤੇ ਇੱਥੇ ਆਪਣੇ ਕੋਲ ਕੀ ਆਊਗਾ? ਸੰਸਰੰਗੀ ਕਿਰਿਆ ਆਊਗਾ ਰਾਜੇ। ਆਪਸ਼ਨ ਨਹੀਂ ਆ ਮੇਰੇ ਕੋਲ, ਐਲੀਮੀਨੇਟ ਹੋ ਗਈ ਇੱਥੇ। ਇੱਥੇ ਤੁਸੀਂ ਸੰਸਰੰਗੀ ਕਰ ਲਓ। ਜਿਹਦੇ ਵਿੱਚ ਹੈ ਤੇ ਸੀ ਆ ਜੇ, ਉਹ ਹੁੰਦਾ ਆਪਣੇ ਕੋਲ ਸੰਸਰੰਗੀ ਕਿਰਿਆ, ਸੰਸਰੰਗੀ ਕਿਰਿਆ। ਇੱਕ ਹੁੰਦੀ ਆਪਣੇ ਕੋਲ ਸਹਾਇਕ ਕਿਰਿਆ। ਸਹਾਇਕ ਦੇ ਵਿੱਚ ਤੁਸੀਂ ਯਾਦ ਰੱਖਣਾ, ਜਿਹਦੇ ਵਿੱਚ ਸਕਦਾ, ਸਕਦਾ ਜਾਂ ਚਾਹੁੰਦਾ ਆ ਜਾਂਦਾ, ਚਾਹੀਦਾ, ਇਹ ਹੁੰਦੀਆਂ ਆਪਣੇ ਕੋਲ ਸਹਾਇਕ ਕਿਰਿਆ। ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈ, ਸਕਦਾ ਤੇ ਚਾਹੀਦਾ ਜਿਹਦੇ ਵਿੱਚ ਆ ਜਾਣ ਵਾਕ ਦੇ ਵਿੱਚ, ਉਹ ਹੁੰਦੀਆਂ ਆਪਣੇ ਕੋਲ ਸਹਾਇਕ ਕਿਰਿਆ। ਤੇ ਮੁੱਖ ਕਿਰਿਆ ਜਿਹੜੀ ਆਪਣੇ ਕੋਲ ਹੁੰਦੀ ਹੈ, ਜਿਹੜੀ ਮੂਲ ਕਿਰਿਆ ਹੁੰਦੀ ਹੈ, ਉਹਨੂੰ ਬੋਲਦੇ ਆ ਮੁੱਖ ਕਿਰਿਆ। ਜਿੱਦਾਂ ਕਿ ਆਪਾਂ ਫੋਰ ਐਗਜ਼ਾਮਪਲ ਗੱਲ ਕਰੀਏ, ਸ਼ਾਮ ਦੇ ਸ਼ਾਮ ਦੇ ਸਮੇਂ ਬੱਚੇ ਫੁੱਟਬਾਲ ਖੇਡੇ, ਤੇ ਸ਼ਾਮ ਦੇ ਸਮੇਂ ਬੱਚੇ ਫੁੱਟਬਾਲ ਜਿਹੜੇ ਖੇਡੇ, ਖੇਡੇ ਜਿਹੜਾ ਇੱਥੇ ਆਪਣੇ ਕੋਲ ਕੀ ਹੈ? ਮੁੱਖ ਕਿਰਿਆ। ਹੁਣ ਤਿੰਨੋਂ ਦੇਖਦੇ ਹਾਂ ਆਪਾਂ। ਉਹ ਚੰਗਾ ਸੀ, ਸੀ ਜਿਹਦੇ ਵਿੱਚ ਆ ਗਿਆ, ਇਹ ਆਪਣੇ ਕੋਲ ਆ ਗਿਆ ਸੰਸਰੰਗੀ ਕਿਰਿਆ, ਕਿਉਂਕਿ ਇਹਦੇ ਵਿੱਚ ਨਾ ਤਾਂ ਬੱਚੇ ਕੋਈ ਸਹਾਇਕ ਕਿਰਿਆ ਤੇ ਨਾ ਹੀ ਇਹਦੇ ਵਿੱਚ ਕੋਈ ਮੁੱਖ ਕਿਰਿਆ, ਸਿਰਫ ਸੀ ਦੇ ਨਾਲ ਵਾਕ ਖਤਮ ਹੋਇਆ, ਇਹ ਆਪਣੇ ਕੋਲ ਸੰਸਰੰਗੀ ਕਿਰਿਆ। ਨੈਕਸਟ ਆਪਣੇ ਕੋਲ, ਤੁਹਾਨੂੰ ਸਕੂਲ ਜਾਣਾ ਚਾਹੀਦਾ ਹੈ ਵਾਕ ਦੀ ਕਿਰਿਆ ਦਾ ਕਿਹੜਾ ਰੂਪ ਹੈ? ਆਪਸ਼ਨਸ ਹੈ ਅਕਰਮਕ ਕਿਰਿਆ, ਸੰਸਰੰਗੀ ਕਿਰਿਆ, ਸਹਾਇਕ ਕਿਰਿਆ ਜਾਂ ਮੁੱਖ ਕਿਰਿਆ। ਤੇ ਮੈਂ ਪਿੱਛੇ ਗੱਲ ਕਰਕੇ ਆਈ ਹਾਂ, ਜਿਹਦੇ ਵਿੱਚ ਚਾਹੀਦਾ ਜਾਂ ਸਕਦਾ ਆ ਜੇ, ਉਹ ਆਪਣੇ ਕੋਲ ਕਿਹੜੀ ਹੁੰਦੀ ਹੈ? ਸਹਾਇਕ ਕਿਰਿਆ। ਤੁਹਾਨੂੰ ਸਕੂਲ ਜਾਣਾ ਚਾਹੀਦਾ ਹੈ, ਜਾਣਾ ਦੇਖੋ ਆਪਣੇ ਕੋਲ ਮੁੱਖ ਕਿਰਿਆ, ਮੁੱਖ ਕਿਰਿਆ ਦੇ ਨਾਲ ਜਦੋਂ ਇੱਕ ਵਰਡ ਐਡ ਹੋ ਜੇ ਚਾਹੀਦਾ ਜਾਂ ਸਕਦਾ, ਤਾਂ ਉਹ ਬਣ ਜਾਂਦੀ ਹੈ ਆਪਣੇ ਕੋਲ ਸਹਾਇਕ ਕਿਰਿਆ। ਨੈਕਸਟ ਆਪਣੇ ਕੋਲ, ਸ਼ਾਮ ਦੇ ਸਮੇਂ ਬੱਚੇ ਫੁੱਟਬਾਲ ਖੇਡੇ ਵਾਕ ਵਿੱਚ ਖੇਡੇ ਕਿਸ ਕਿਸਮ ਦੀ ਕਿਰਿਆ ਹੈ? ਤਾਂ ਆਪਾਂ ਪਿੱਛੇ ਗੱਲ ਕਰਕੇ ਆਏ ਹਾਂ, ਇਹ ਆਪਣੇ ਕੋਲ ਹੈ ਮੂਲ ਕਿਰਿਆ। ਸ਼ਾਮ ਦੇ ਸਮੇਂ ਬੱਚੇ ਖੇਡੇ, ਇਹ ਬਣ ਗਈ ਆਪਣੇ ਕੋਲ ਮੂਲ ਕਿਰਿਆ।
I hope ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਮੇਰੀ ਕਲਾਸ ਵਧੀਆ ਲੱਗੀ ਹੈ, ਤੁਹਾਡੇ ਡਾਊਟਸ ਕਲੀਅਰ ਹੋਏ ਨੇ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਤੇ ਨਾਲ ਦੀ ਨਾਲ ਹੀ ਕਲਾਸ ਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। Thank you so much.